जुल्मी जब जब जुल्म करेगा सत्ता के हथियारों से, चप्पा चप्पा गूंज उठेगा जय भीम के नारों से। ਸਾਥੀਓ, ਅੱਜ ਜੋ ਧੱਕਾ ਹੋਇਆ ਹੈ ਤੇ ਅੱਜ ਸਾਰਾ ਸਮਾਜ ਵੀ ਇਕੱਠਾ ਹੈ। ਵੱਡੇ ਵੀਰ ਚੌਧਰੀ ਯਸ਼ਪਾਲ ਜੀ, ਮੈਂ ਬੇਨਤੀ ਕਰੂੰਗਾ ਯਸ਼ਪਾਲ ਜੀ ਨੂੰ ਕਿ ਅੱਗੇ ਦੀ ਜਿਹੜੀ ਵੀ ਸਮਾਜ ਦੀ ਕਾਰਵਾਈ ਹੈ ਔਰ ਜੋ ਅੱਜ ਸਮਾਜ ਦੇ ਨਾਲ ਧੱਕਾ ਹੋਇਆ ਹੈ ਡੀ ਜ਼ੋਨ ਦੇ ਵਿੱਚ, ਉਹਦੇ ਬਾਰੇ ਜਾਣਕਾਰੀ ਵੀ ਦੇਣਗੇ ਉਹ ਦਿਸ਼ਾ ਨਿਰਦੇਸ਼।
ਜੈ ਵਾਲਮੀਕੀ ਜੀ। ਅੱਜ ਬਹੁਤ ਹੀ ਕਦੀ ਲਾਈਫ ਦੇ ਅੰਦਰ ਸਾਨੂੰ ਵੀ ਪੈਂਤੀ ਚਾਲੀ ਸਾਲ ਹੋ ਗਏ ਯੂਨੀਅਨ ਚਲਾਉਂਦਿਆਂ ਨੂੰ, ਕਦੀ ਐਸਾ ਕਦੀ ਮਾਹੌਲ ਨਹੀਂ ਬਣਿਆ ਜਾਂ ਕਿਸੇ ਅਫਸਰ ਵੱਲੋਂ ਗੁੰਡਾਗਰਦੀ ਦਾ ਨੰਗਾ ਨਾਚ ਨਹੀਂ ਦੇਖਿਆ ਗਿਆ, ਜੋ ਅੱਜ ਡੀ ਜ਼ੋਨ ਦੇ ਉੱਪਰ ਸਾਡੇ ਛੋਟੇ ਵੀਰ ਵਿੱਕੀ ਸਹੋਤਾ ਜੀ, ਜੋ ਰਾਸ਼ਟਰੀ ਵਾਲਮੀ ਸਫਾਈ ਕਰਮਚਾਰੀ ਮਹਾਂਸੰਘ ਦੇ ਪੰਜਾਬ ਦੇ ਪ੍ਰਧਾਨ ਨੇ, ਉਹ ਸਫਾਈ ਕਰਮਚਾਰੀ ਔਰ ਸੀਵਰਮੈਨਾਂ ਦੀਆਂ ਡਿਮਾਂਡਾਂ ਲੈ ਕੇ, ਸਭ ਤੋਂ ਵੱਡੀ ਡਿਮਾਂਡ ਤਾਂ ਇਹ ਹੈ ਵੀ ਤਨਖਾਹ ਜਿਹੜੀ ਆ ਉਹ ਲੇਟ ਹੈ। ਤਨਖਾਹ ਦੀ ਡਿਮਾਂਡ ਸੀ ਕਿ ਤਨਖਾਹ ਸਾਡੀ ਦਿੱਤੀ ਜਾਵੇ ਔਰ ਓਵਰਏਜ ਜਿਹੜੇ ਮੁਲਾਜ਼ਮ ਹੈ, ਜਿਹਨਾਂ ਨੂੰ ਬੜਾ ਲੰਬਾ ਸਮਾਂ ਕੰਮ ਕਰਦੇ ਹੋ ਗਏ, ਉਹਨਾਂ ਨੂੰ ਆਰਡਰ ਦਿੱਤੇ ਜਾਣ ਪੱਕੇ ਹੋਣ ਦੇ। ਔਰ ਜਿਹੜਾ ਸਫਾਈ ਦਾ ਕੰਮ ਠੇਕੇ ਤੇ ਹੈ, ਪਿਛਲੀਆਂ ਸਰਕਾਰਾਂ ਨੇ ਵੀ ਸਾਰੀਆਂ ਨੇ ਵਾਅਦੇ ਕੀਤੇ ਕਿ ਜਦੋਂ ਸਾਡੀ ਸਰਕਾਰ ਆਈ ਤੇ ਸਫਾਈ ਦਾ ਜਿਹੜਾ ਕੰਮ ਉਹ ਠੇਕੇ ਤੇ ਨਹੀਂ ਦਿੱਤਾ ਗਿਆ, ਪਰ ਮੌਜੂਦਾ ਸਰਕਾਰ, ਮੌਜੂਦਾ ਹਾਊਸ, ਮੌਜੂਦਾ ਕਾਰਪੋਰੇਸ਼ਨ ਦੇ ਕਮਿਸ਼ਨਰ, ਇਹਨਾਂ ਵੱਲੋਂ ਜਿਹੜਾ ਲੁਧਿਆਣਾ ਕਾਰਪੋਰੇਸ਼ਨ ਦਾ ਕੰਮ ਹੈ ਉਹ ਠੇਕੇ ਤੇ ਦਿੱਤਾ ਜਾ ਰਿਹਾ। ਔਰ ਵਿੱਕੀ ਸਹੋਤਾ ਜੀ ਆਪਣੇ ਸਫਾਈ ਕਰਮਚਾਰੀਆਂ ਨੂੰ ਨਾਲ ਲੈ ਕੇ, ਸੀਵਰਮੈਨਾਂ ਨੂੰ ਨਾਲ ਲੈ ਕੇ ਉੱਥੇ ਕਮਿਸ਼ਨਰ ਸਾਹਿਬ ਨੂੰ ਮਿਲਣ ਗਏ ਜਾ ਰਹੇ ਸੀਗੇ। ਆਪਣਾ ਜਿਹੜਾ ਦੁੱਖ ਹੈ ਉਹ ਰੋਣ ਲਈ ਜਾ ਰਹੇ ਸੀਗੇ ਕਿ ਸਾਡੇ ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ। ਬਹੁਤ ਸਾਰੇ ਜਿਹੜੇ ਸਾਡੇ ਮੁਲਾਜ਼ਮ ਹੈ ਉਹ ਬੈਂਕਾਂ ਦੇ ਡਿਫਾਲਟਰ ਹੋ ਚੁੱਕੇ, ਕਿਸੇ ਨੇ ਟੂ ਵੀਲਰ ਲਿੱਤਾ ਹੋਇਆ, ਕਿਸੇ ਨੇ ਕੋਈ ਲੋਨ ਲਿੱਤਾ ਹੋਇਆ, ਹਰ ਮਹੀਨੇ ਜਿਹੜੀ ਤਨਖਾਹ ਹੈ ਉਹ ਟਾਈਮ ਸਿਰ ਨਹੀਂ ਮਿਲਦੀ ਤੇ ਸਾਡੇ ਮੁਲਾਜ਼ਮ ਜਿਹੜੇ ਆ ਸਾਰੇ ਅਹ, ਜਿਹੜੇ ਬੈਂਕਾਂ ਦੇ ਵਿੱਚ ਕਿਸ਼ਤ ਸਮੇਂ ਸਿਰ ਨਹੀਂ ਜਾਂਦੀ। ਇਹ ਬੇਨਤੀ ਕਰਨ ਗਏ ਸੀ ਤੇ ਮਿਸਟਰ ਜਿਹੜਾ ਸੇਖੋਂ ਹੈ, ਉਹਨੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਜਿਹੜਾ ਇੱਕ ਆਪ ਇੱਕ ਜਿੱਥੇ ਆਫੀਸਰ ਹੈ ਉੱਥੇ ਇੱਕ ਯੂਨੀਅਨ ਵੀ ਚਲਾ ਰਿਹਾ, ਜੋ ਆਪਣੇ ਬੰਦੇ ਬਣਾ ਕੇ ਇਸ ਯੂਨੀਅਨ ਦੇ ਉੱਪਰ ਰ- ਯੂਨੀਅਨ ਵਾਈਜ਼ ਦੀ ਜਿਹੜੀ ਰੰਜਿਸ਼ ਰੱਖ ਕੇ ਮੁਲਾਜ਼ਮਾਂ ਨੂੰ ਅੰਦਰ ਨਾ ਵੜਨ ਜਾਂ ਵੜਨ, ਮੇਅਰ ਨਾਲ ਗੱਲ ਨਾ ਕਰਨ, ਕਮਿਸ਼ਨਰ ਨਾਲ ਗੱਲ ਨਾ ਕਰਨ, ਰਸਤੇ ਹੀ ਰੋਕ ਕੇ ਆਪਣੇ ਬੰਦੇ ਬੁਲਾ ਕੇ ਸਿੱਧਾ ਹਮਲਾ ਕੀਤਾ ਔਰ ਜਾਤੀ ਸੂਚਕ ਸ਼ਬਦ ਵੀ ਕਹੇ। ਔਰ ਇਹ ਵੀਡੀਓ ਬਣੀਆਂ ਹੋਈਆਂ ਜਿੱਥੇ ਮਾਵਾਂ ਦੀਆਂ ਗਾਲਾਂ ਕੱਢ ਰਿਹਾ, ਆਪ ਕੁੱਟ ਰਿਹਾ, ਆਪ ਗੁੰਡਾਗਰਦੀ ਕਰ ਰਿਹਾ। ਔਰ ਸਾਡੇ ਮੌਕੇ ਤੋਂ ਉੱਥੋਂ ਜਿੱਥੇ ਵਿੱਕੀ ਸਹੋਤਾ ਜੀ ਨੂੰ ਅਰੈਸਟ ਕੀਤਾ, ਉਹਨਾਂ ਦੇ ਨਾਲ ਹੋਰ ਦੋ ਵੀਰਾਂ ਨੂੰ ਵੀ ਅਰੈਸਟ ਕੀਤਾ ਗਿਆ। ਅਸੀਂ ਅੱਜ ਪੁਲਿਸ ਕਮਿਸ਼ਨਰ ਸਾਡੇ ਸਤਿਕਾਰਯੋਗ ਅ, ਸ਼ਰਮਾ ਜੀ ਨੂੰ ਬੇਨਤੀ ਕਰਨਾ ਚਾਹੁੰਦੇ ਕਿ ਠੀਕ ਹੈ, ਉਹਨਾਂ ਨੇ ਐਪਲੀਕੇਸ਼ਨ ਦੇ ਦਿੱਤੀ, ਐਫ ਆਈ ਆਰ ਦਰਜ ਹੋ ਗਈ ਸਾਡੇ ਮੁਲਾਜ਼ਮਾਂ ਦੇ ਉੱਪਰ, ਪਰ ਸਾਡੀ ਵੀ ਬੇਨਤੀ ਹੈ ਕਿ ਜਿਹੜੇ ਵਿੱਕੀ ਸਹੋਤਾ ਜੀ ਵੱਲੋਂ ਜਾਂ ਉਹਨਾਂ ਦੇ ਨਾਲ ਦੇ ਵੀਰਾਂ ਦੇ ਉੱਪਰ ਕੁੱਟਮਾਰ ਕੀਤੀ ਗਈ, ਜਾਤੀ ਸੂਚਕ ਸ਼ਬਦ ਕਹੇ ਗਏ, ਉਹ ਆਪਣੀ ਬੇਨਤੀ ਨੂੰ ਲੈ ਕੇ ਜਾ ਰਹੇ ਸੀ, ਉਹਨਾਂ ਨੂੰ ਰੋਕਿਆ ਗਿਆ, ਜਿਹੜੀਆਂ ਕਾਨੂੰਨੀ ਧਾਰਾਵਾਂ ਬਣਦੀਆਂ ਤੇ ਇਹ ਵੀ ਸਾਡੇ ਵੱਲੋਂ ਅਹ, ਕਾਰਵਾਈ ਕੀਤੀ ਜਾਵੇ, ਉਹਨਾਂ ਦੇ ਖਿਲਾਫ ਵੀ ਐਫ ਆਈ ਆਰ ਦਰਜ ਕੀਤੀ ਜਾਵੇ। ਅਗਰ ਦਰਜ ਨਾ ਕੀਤੀ ਗਈ, ਅੱਜ ਸਾਡੀ ਪੰਜਾਬ ਪੁਲਿਸ ਦੇ ਨਾਲ ਕੋਈ ਰੋਲਾ ਨਹੀਂ। ਅਸੀਂ ਪੰਜਾਬ ਪੁਲਿਸ ਤੋਂ, ਲੁਧਿਆਣਾ ਦੇ ਸਤਿਕਾਰਯੋਗ ਕਮਿਸ਼ਨਰ ਸਾਹਿਬ ਤੋਂ ਇਹ ਬੇਨਤੀ ਕਰਦੇ, ਮੰਗ ਕਰਦੇ ਹਾਂ ਕਿ ਜਿਹੜੀ ਸਾਡੀ ਵਿੱਕੀ ਸਹੋਤਾ ਜੀ ਵੱਲੋਂ ਐਪਲੀ- ਐਪਲੀਕੇਸ਼ਨ ਦਿੱਤੀ ਗਈ ਹੈ, ਜਿਹੜੇ ਦੋਸ਼ੀ ਉੱਥੇ ਕੁੱਟਮਾਰ ਕਰ ਰਹੇ ਸੀ, ਮਿਸਟਰ ਸੇਖੋਂ ਕੁੱਟਮਾਰ ਕਰ ਰਿਹਾ ਸੀ, ਉਹਨਾਂ ਦੇ ਉੱਪਰ ਵੀ ਬਣਦੀ ਕਾਰਵਾਈ ਕੀਤੀ ਜਾਵੇ। ਅਗਰ ਕਾਰਵਾਈ ਨਾ ਕੀਤੀ ਗਈ ਤੇ ਜੋ ਸਾਨੂੰ ਬਾਬਾ ਸਾਹਿਬ ਨੇ ਅਧਿਕਾਰ ਦਿੱਤੇ ਹੈ ਕਿ ਤੁਸੀਂ ਆਪਣੇ ਹੱਕ ਦੇ ਲਈ ਸੰਘਰਸ਼ ਕਰ ਸਕਦੇ ਹੋ ਸ਼ਾਂਤਮਈ ਤਰੀਕੇ ਨਾਲ, ਤੇ ਮਜਬੂਰਨ ਸਾਨੂੰ ਸੰਘਰਸ਼ ਕਰਨਾ ਪਊਗਾ। ਇਸ ਕਰਕੇ ਮੈਂ ਅੱਜ ਮੰਗ ਕਰਦਾ ਕਮਿਸ਼ਨਰ ਸਾਹਿਬ ਤੋਂ ਕਿ ਸਾਡੀ ਵੀ ਸਾਡੇ ਵੱਲੋਂ ਦਿੱਤੀਆਂ ਹੋਈਆਂ ਐਪਲੀਕੇਸ਼ਨਾਂ ਤੇ ਵੀ ਉਹਨਾਂ ਮੁਲਾਜ਼ਮਾਂ ਵੱਲੋਂ ਜਿਨ੍ਹਾਂ ਨੇ ਅਹ, ਸ਼ਾਂਤਮਈ ਤਰੀਕੇ ਨਾਲ ਸਾਡੇ ਯੂਨੀਅਨ ਦੇ ਮਹਾਸੰਘ ਦੇ ਮੈਂਬਰ ਅਹੁਦੇਦਾਰ ਵਿੱਕੀ ਸਹੋਤਾ ਜੀ ਦੀ ਅਗਵਾਈ ਦੇ ਵਿੱਚ ਗਏ ਸੀ ਆਪਣੀਆਂ ਡਿਮਾਂਡਾਂ ਲੈ ਕੇ, ਉਹਨਾਂ ਦੇ ਉੱਪਰ ਗੁੰਡਾਗਰਦੀ ਕੀਤੀ, ਹਮਲਾ ਕੀਤਾ, ਉਹਨਾਂ ਦੇ ਉੱਪਰ ਜਿਹੜੀ ਬਣਦੀ ਕਾਰਵਾਈ ਆ ਸੇਖੋਂ ਦੇ ਤੇ ਸੇਖੋਂ ਦੇ ਨਾਲ ਦੇ ਬਾਕੀ ਲੋਕਾਂ ਦੇ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ।
ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ। ਅਸੀਂ ਸੁਣਦੇ ਸੀ, ਪਹਿਲੀ ਵਾਰ ਦੇਖਿਆ ਵੀ ਕਿਸ ਤਰੀਕੇ ਦੇ ਨਾਲ ਜਿਹੜਾ ਦਲਿਤ ਭਰਾਵਾਂ ਤੇ ਅਤਿਆਚਾਰ ਹੋ ਰਿਹਾ, ਲੱਤਾਂ ਦੇ ਨਾਲ, ਚੌਧਰੀ ਜੀ, ਲੱਤਾਂ ਦੇ ਨਾਲ, ਮੈਂ ਉੱਥੇ ਮੌਜੂਦਾ ਖੜਾ ਆ, ਲੱਤਾਂ ਦੇ ਨਾਲ ਕੁੱਟ ਰਹੇ ਆ ਬੁਰੀ ਤਰ੍ਹਾਂ। ਮਤਲਬ ਜੋ ਸੁ- ਸੁਣਿਆ ਸੀ ਟੈਲੀਵਿਜ਼ਨਾਂ ਤੇ ਦੇਖਦੇ ਸੀ ਵੀ ਇਸ ਤਰੀਕੇ ਨਾਲ ਅਤਿਆਚਾਰ ਹੋ ਰਿਹਾ, ਅੱਜ ਅੱਖੀਂ ਦੇਖਿਆ, ਅੱਜ ਅੱਖੀਂ ਦੇਖਿਆ ਇਹ ਮਾਹੌਲ ਹੈ। ਮੈਂ ਬੇਨਤੀ ਕਰਾਂਗਾ ਰਾਸ਼ਟਰੀ ਆਯੋਗ ਦੇ ਜਿਹੜੇ ਰਾਸ਼ਟਰੀ ਅਧਿਅਕਸ਼ ਨੇ, ਜਿਨ੍ਹਾਂ ਦੇ ਵਿੱਕੀ ਸਹੋਤਾ ਜੀ ਪੰਜਾਬ ਦੇ ਅਧਿਅਕਸ਼ ਨੇ, ਉਹਨਾਂ ਨੂੰ ਬੇਨਤੀ ਕਰਨਾ ਚਾਹਾਂਗਾ, ਉਹ ਵੀ ਯੂਪੀ ਤੋਂ ਨੇ, ਉਹ ਵੀ ਆਪਣਾ ਦਿਸ਼ਾ ਨਿਰਦੇਸ਼ ਦੇ ਬਬਲੂ ਬਬਲੂ ਚੌਧਰੀ ਜੀ।
सभी साथियों को जय भीम, जय वाल्मीकि। साथियों, आज के डेट में विक्की सहोता जी पंजाब में सफाई कर्मचारियों के जो ऊपर शोषण हो रहा है, लुधियाना के जितने सफाई कर्मचारी हैं उनके ऊपर शोषण हो रहा है, उनको ये आवाज को बुलंद करते हुए और शांतिपूर्वक आज जोन में गए थे एप्लीकेशन देने, महापौर और नगर निगम के अधिकारियों से वार्ता करने गए थे कि सर, समय बीत जाता है लेकिन कर्मचारियों को तनख्वाह नहीं मिल जाता है, मिल पाता, और भी समस्याओं को लेकर। लेकिन नगर निगम के भ्रष्ट अधिकारियों द्वारा तानाशाही करते हुए उनके ऊपर जो भी हमारे पदाधिकारी उनके ऊपर अत्याचार किया गया, मारा पीटा गया। मैं उन अधिकारियों से मैं कहना चाहता हूं कि राष्ट्रीय सफाई कर्मचारी महासंघ कमजोर नहीं है। अगर ये सोचते हैं कि राष्ट्रीय सफाई कर्मचारी महासंघ के पदाधिकारियों के ऊपर शोषण करके उनके आवाज को दबा देंगे तो ये बहुत गलत सोच है। अगर शाम तक विक्की सहोता जी आज यहाँ से नहीं छूटते तो कल की डेट में मैं राष्ट्रीय सफाई कर्मचारी महासंघ राष्ट्रीय अध्यक्ष मैं आह्वान करता हूं कि हमारे राज्य में, हमारे पूरे भारत में जितने जगह पे पर संगठन हमारा चल रहा है, सभी प्रदेश अध्यक्ष अपने अपने पदाधिकारियों के साथ यहाँ पे आएंगे और मैं खुद यहाँ पे भूख हड़ताल बैठूंगा। जय भीम, जय भारत।
ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ। ਸਾਥੀਓ, ਜੋ ਅੱਜ ਨਗਰ ਨਿਗਮ ਜ਼ੋਨ ਡੀ ਵਿਖੇ ਜੋ ਮੰਦਭਾਗੀ ਜੋ ਘਟਨਾ ਮੈਂ ਕਹੂੰਗਾ ਉਹ ਵਾਪਰੀ ਆ ਸਾਥੀਓ, ਕਿਉਂਕਿ ਸਾਡੇ ਕ੍ਰਾਂਤੀਕਾਰੀ ਸਾਥੀ ਯੋਧੇ ਵੀਰ ਵਿੱਕੀ ਸਹੋਤਾ ਜੀ, ਜਿਹੜੇ ਸਾਡੇ ਮੁਲਾਜ਼ਮ ਨੇ, ਜਿਹੜੇ ਇਹਨਾਂ ਅਫਸਰਾਂ ਤੋਂ ਪਰੇਸ਼ਾਨ ਨੇ, ਠੇਕੇਦਾਰੀ ਪ੍ਰਥਾ ਨੂੰ ਲੈ ਕੇ, ਓਵਰ ਏਜ ਨੂੰ ਲੈ ਕੇ, ਆਊਟਸੋਰਸ ਨੂੰ ਲੈ ਕੇ ਆਪਣੀ ਮੰਗਾਂ ਨੂੰ ਜਿਹੜਾ ਉਹ ਪੂਰਾ ਕਰਾਉਣ ਲਈ ਉੱਥੇ ਧਰਨਾ ਪ੍ਰਦਰਸ਼ਨ ਕਰਨ ਗਏ ਸੀ, ਪਰ ਉੱਥੇ ਇੱਕ ਗੁੰਡਾ ਜਿਹੜਾ ਅਫਸਰ ਆ, ਉਹਨੇ ਆਪਣੀ ਗੁੰਡਈ ਦਿਖਾਈ ਤੇ ਜਿਹੜੇ ਪ੍ਰੋਟੈਸਟ ਸ਼ਾਂਤਮਈ ਤਰੀਕੇ ਨਾਲ ਪ੍ਰੋਟੈਸਟ ਕਰ ਰਹੇ ਸਾਡੇ ਲੋਕ ਸੀ, ਸਾਡੇ ਮੁਲਾਜ਼ਮ ਸੀ, ਉਹਨਾਂ ਨਾਲ ਜਿਹੜੀ ਹੱਥਾਪਾਈ ਕੀਤੀ ਆ। ਅਸੀਂ ਇਹਦੀ ਮਿਊਨਿਸਪਲ ਕਰਮਚਾਰੀ ਦਲ ਵੱਲੋਂ ਪੁਰਜ਼ੋਰ ਨਿੰਦਾ ਕਰਦੇ ਆ ਤੇ ਵਿੱਕੀ ਸਹੋਤਾ ਜੀ ਨੂੰ, ਇਹਨਾਂ ਦੇ ਸਾਰੀ ਯੂਨੀਅਨ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਆ ਵੀ ਪੂਰਾ ਵਾਲਮੀਕੀ ਸਮਾਜ ਤੇ ਭਾਰਤੀ ਵਾਲਮੀਕੀ ਧਰਮ ਸਮਾਜ ਤੇ ਸਾਡੀ ਮਿਊਨਿਸਪਲ ਕਰਮਚਾਰੀ ਦਲ ਯੂਨੀਅਨ ਤੁਹਾਡੇ ਨਾਲ ਖੜੀ ਆ। ਤੇ ਮੈਂ ਬੇਨਤੀ ਕਰਨਾ ਚਾਹੂੰਗਾ ਲੁਧਿਆਣੇ ਦੇ ਸੀਪੀ ਸਾਹਿਬ ਨੂੰ ਬਈ ਜਿੱਥੇ ਵਿੱਕੀ ਸਹੋਤਾ ਜੀ ਉਹਨਾਂ ਤੇ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਆ, ਉਹ ਇਹ ਮਿਸਟਰ ਸੇਖੋਂ ਤੇ ਵੀ ਬਣਦੀ ਆ ਤੇ ਉਹਨਾਂ ਦੇ ਜਿਹੜੇ ਗੁੰਡੇ ਰੱਖੇ ਹੋਏ ਆ ਉਹਨਾਂ ਤੇ ਵੀ ਬਣਦੀ ਆ। ਜੇ ਕਿਤੇ ਤੁਸੀਂ ਉਹਨਾਂ ਤੇ ਨਹੀਂ ਕੋਈ ਕਾਰਵਾਈ ਕੀਤੀ ਤਾਂ ਅਸੀਂ ਸੰਘਰਸ਼ ਨੂੰ ਤੇਜ਼ ਕਰਾਂਗੇ। ਜੈ ਭੀਮ, ਜੈ ਭਾਰਤ। ਮੈਂ ਐਡਵੋਕੇਟ ਰਾਹੁਲ ਭੁਆਲ ਜੀ ਨੂੰ ਬੇਨਤੀ ਕਰੂੰਗਾ, ਉਹ ਵੀ ਅੱਜ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਆ ਆਪਣੇ ਵਿਚਾਰ ਦੇਣਗੇ। ਵਕੀਲ ਸਾਹਿਬ।
ਜੈ ਭੀਮ ਦੋਸਤੋ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਵੀ ਆਪਣੇ ਹੱਕਾਂ ਲਈ ਹਮੇਸ਼ਾ ਹੀ ਵੀ ਸਮਾਜ ਦੀ ਆਵਾਜ਼ ਬੁਲੰਦ ਕਰਦੇ ਆ ਰਹੇ ਆ ਵਿੱਕੀ ਸਹੋਤਾ ਹੋਰੀ। ਆਪਣੇ ਸਾਥੀਆਂ ਨਾਲ ਅੱਜ ਦੇ ਦਿਨ ਵੀ ਕਮਿਸ਼ਨਰ ਸਾਹਿਬ ਨੂੰ ਮਿਲਣ ਗਏ ਸੀਗੇ। ਆਪਣੇ ਹੱਕਾਂ ਪ੍ਰਤੀ ਹਮੇਸ਼ਾ ਸੁਚੇਤ ਰਹਿੰਦੇ ਆ। ਕਮਿਸ਼ਨਰ ਸਾਹਿਬ ਨੂੰ ਦੱਸਣ ਗਏ ਸੀ ਵੀ ਪਿਛਲੇ ਕਈ ਦਿਨਾਂ ਤੋਂ ਤਨਖਾਹ ਟਾਈਮ ਤੇ ਨਹੀਂ ਮਿਲ ਰਹੀ ਆ ਤੇ ਜਿਹੜਾ ਠੇਕੇਦਾਰੀ ਪ੍ਰਥਾ ਵਾਲਾ ਕੰਮ ਨਵਾਂ ਸ਼ੁਰੂ ਕਰਨ ਦੀ ਕੋਸ਼ਿਸ਼ ਕਰ ਕੀਤੀ ਜਾ ਰਹੀ ਆ ਵੀ ਇਹਨੂੰ ਬੰਦ ਕੀਤਾ ਜਾਵੇ। ਹੋਰ ਵੀ ਬਹੁਤ ਸਮੱਸਿਆ ਸੀਗੀਆਂ। ਇਹਨਾਂ ਸਾਰੀ ਸਮੱਸਿਆਵਾਂ ਨੂੰ ਲੈ ਕੇ ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਨੂੰ ਮਿਲਣ ਦਾ ਵੀ ਵਕਤ ਰੱਖਿਆ ਹੋਇਆ ਸੀਗਾ। ਸਾਰੇ ਸਾਥੀਆਂ ਨੇ ਮਿਲ ਕੇ ਆਪਣੀ ਡਿਮਾਂਡਸ ਦੱਸਣੀਆਂ ਸੀਗੀਆਂ, ਪਰ ਅਹ, ਸਰਕਾਰ ਵੱਲੋਂ ਇਹ ਜਿਹੜਾ ਵਤੀਰਾ ਵਰਤਿਆ ਗਿਆ ਵਾ, ਸਰਕਾਰ ਦਾ ਜਿਹੜਾ ਇੱਕ ਗੁੰਡਾ ਵਾ ਜਿਹਨੂੰ ਆਪਾਂ ਜਸਦੇਵ ਸਿੰਘ ਸੇਖੋਂ ਦੇ ਨਾਮ ਤੋਂ ਜਾਣਦੇ ਆ, ਵੀ ਉਹ ਅਫਸਰਾਂ ਲਈ ਕੋਈ ਗੱਲ ਨਹੀਂ ਹੈ। ਇੱਕ ਵੀਡੀਓ ਮੈਂ ਤੁਹਾਨੂੰ ਦਿਖਾਊਂਗਾ, ਵੀਡੀਓ ਦਿਖਾਇਓ, ਵੀਡੀਓ ਮੈਂ ਤੁਹਾਨੂੰ ਦਿਖਾਊਂਗਾ। ਉਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਵਾ ਵੀ ਕਿਵੇਂ ਇੱਕ ਅਫਸਰ ਵੀ ਪਬਲਿਕ ਦੇ ਵਿੱਚ ਆ ਕੇ ਮੁਲਾਜ਼ਮਾਂ ਦੇ ਵਿੱਚ ਆ ਕੇ ਮੁਲਾਜ਼ਮਾਂ ਧੱਕੇ ਧੱਕੇਸ਼ਾਹੀ ਕਰ ਰਿਹਾ ਵਾ, ਉਹਨਾਂ ਨੂੰ ਉਹਨਾਂ ਨਾਲ ਕੁੱਟਮਾਰ ਕਰ ਰਿਹਾ ਵਾ। ਉਹਨੇ ਆਪਣੇ ਸਾਥੀ ਬੁਲਾ ਲਏ ਦੋਸਤੋ ਕੁੱਟਮਾਰ ਕਰਨ ਲਈ। ਉਹਨੇ ਕੀ ਕੀਤਾ ਵੀ ਜਿਹੜਾ ਪ੍ਰਦਰਸ਼ਨ ਕਰ ਰਹੇ ਸੀਗੇ ਜਾਂ ਕਮਿ- ਆਪਣੇ ਕਮਿਸ਼ਨਰ ਸਾਹਿਬ ਨੂੰ ਮਿਲਣ ਲਈ ਸਾਥੀ ਅੰਦਰ ਜਾ ਰਹੇ ਸੀਗੇ, ਮੁਲਾਜ਼ਮ ਸਾਥੀ, ਅ, ਉਹਨਾਂ ਨੂੰ ਧੱਕੇ ਮਾਰਨੇ ਸ਼ੁਰੂ ਕਰ ਦਿੱਤੇ। ਜਦੋਂ ਇੱਕ ਸਾਥੀ ਦੇ ਧੱਕਾ ਵੱਜਿਆ ਤਾਂ ਉਹ ਧੱਕੇ ਨਾਲ ਵੀ ਸ਼ੀਸ਼ੇ ਤੇ ਜਾ ਕੇ ਵੱਜਿਆ ਵਾ। ਫਿਰ ਸ਼ੀਸ਼ਾ, ਨਗਰ ਨਿਗਮ ਦਾ ਜਿਹੜਾ ਗੇਟ ਸੀਗਾ, ਉਹ ਸ਼ੀਸ਼ਾ ਟੁੱਟਿਆ ਵਾ ਉਸ ਕਾਰਨ ਕਰਕੇ। ਇਹ ਕਹਿ ਰਹੇ ਆ ਵੀ ਇਹਨਾਂ ਨੇ ਧੱਕੇ ਨਾਲ ਸ਼ੀਸ਼ੇ ਤੋੜਨ ਦੀ ਕੋਸ਼ਿਸ਼ ਕੀਤੀ ਆ, ਪਰ ਇਹ ਕੋਰਾ ਝੂਠ ਹੈ ਦੋਸਤੋ। ਸਰਕਾਰ ਵੱਲੋਂ ਜਿਹੜਾ ਇਹ ਗੰਦਾ ਗੰਦਾ ਅੰਡਾ ਜਿਹਨੂੰ ਆਪਾਂ ਕਹਿ ਸਕਦੇ ਹਾਂ ਅਫਸਰ, ਇਹ ਪਹਿਲਾਂ ਤਾਂ ਬਰਾਦਰੀ ਨਾਲ ਧੱਕਾ ਕਰ ਰਿਹਾ ਵਾ, ਤੇ ਜੇ ਬਰਾਦਰੀ ਦੇ ਆਪਣੀ ਆਵਾਜ਼ ਨਹੀਂ ਬੁਲੰਦ ਕਰ ਸਕਦੇ ਆਪਾਂ ਲੋਕ, ਦਰਜਾ ਚਾਰ ਆਪਣੀ ਆਵਾਜ਼ ਨਹੀਂ ਬੁਲੰਦ ਕਰ ਸਕਦਾ, ਤਾਂ ਬਾਬਾ ਸਾਹਿਬ ਦਾ ਸੰਵਿਧਾਨ ਕਿੱਥੇ ਰਹਿ ਗਿਆ ਦੋਸਤੋ? ਬਾਬਾ ਸਾਹਿਬ ਦੇ ਸੰਵਿਧਾਨ ਦੀ ਗੱਲਾਂ ਕਰਦੇ ਭਗਵੰਤ ਸਿੰਘ ਮਾਨ ਹੋਰੀ, ਅ, ਪੰਜਾਬ ਦੇ ਮੁੱਖ ਮੰਤਰੀ ਸਾਹਿਬਾਨ, ਵੀ ਅਸੀਂ ਠੇਕੇਦਾਰੀ ਪ੍ਰਥਾ ਨਹੀਂ ਚੱਲਣ ਦੇਵਾਂਗੇ, ਖਤਮ ਕਰਾਂਗੇ।
आयो मैं कचहरी, बोल। बोल, क्या हुआ?
ਪਰ ਦੋਸਤੋ, ਲੁਧਿਆਣਾ ਸ਼ਹਿਰ ਵਿੱਚ ਅਲੱਗ ਕਾਨੂੰਨ ਚੱਲਦਾ ਵਾ ਵੀ ਉਹਨਾਂ ਠੇਕੇਦਾਰੀ ਪ੍ਰਥਾ ਨੂੰ ਪੁਰਜੋਰ ਤਰੀਕੇ ਨਾਲ ਅੱਗੇ ਵਧਾਉਣ ਲਈ ਅ, ਕਮਿਸ਼ਨਰ ਵੀ ਲੱਗੇ ਹੋਏ ਆ ਤੇ ਆਪਣੇ ਜੁਆਇੰਟ ਕਮਿਸ਼ਨਰ ਸੇਖੋਂ ਸਾਹਿਬ ਵੀ ਲੱਗੇ ਹੋਏ ਆ, ਇਹ ਸਾਰੇ ਲੱਗੇ ਹੋਏ ਆ ਦੋਸਤੋ।
हाँ, क्या काम है, बता। बोलेगा, क्या काम है? बोल।
ਸੋ ਇਸ ਚੀਜ਼ ਇਹਨਾਂ ਚੀਜ਼ਾਂ ਦਾ ਅਸੀਂ ਵਿਰੋਧ ਕਰ ਰਹੇ ਆ।
बात भी नहीं करा पाऊंगा अभी अंदर हूँ मैं।
ਮੈਂ ਤੁਹਾਨੂੰ ਵੀਡੀਓ ਦਿਖਾਊਂਗਾ ਵੀ ਉਸ ਵੀਡੀਓ ਦੇ ਵਿੱਚ
ਓਹੋ, ਗਰਮ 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 ਹੋ ਗਿਆ, ਬੰਦ ਹੋ ਜੂਗਾ।
ਆਹ ਵੀਡੀਓ ਦੇਖੋ ਦੋਸਤੋ, ਇਹਦੇ ਵਿੱਚ ਸਰੇਆਮ ਵੀ ਗੁੰਡਾਗਰਦੀ ਕੀਤੀ ਜਾ ਰਹੀ ਹੈ। ਸਰਕਾਰੀ ਮੁਲਾਜ਼ਮ ਵੱਲੋਂ ਆਪਣੇ ਪਦ ਦੀ ਅ, ਦੁਰਵਰਤੋਂ ਕਰਦੇ ਹੋਏ ਮੁਲਾਜ਼ਮਾਂ ਨਾਲ ਧੱਕਾ ਕੀਤਾ ਜਾ ਰਿਹਾ ਵਾ।
ਖੜ ਜਾਓ, ਖੜ ਜਾਓ, ਜਾ ਕਿੱਥੇ ਰਿਹਾ? ਆ ਜਾਓ ਉਰੇ, ਬੁਲਾ ਲਾ ਆ ਜਾਓ, ਖੜੋ, ਆ ਜਾਓ ਉਰੇ।
ਸੋ ਦੋਸਤੋ, ਤੁਸੀਂ ਇਹ ਸਾਰੀ ਵੀਡੀਓ ਦੇਖੀ ਆ ਵੀ ਜਿਹਦੇ 'ਚ ਸਾਫ਼-ਸਾਫ਼ ਨਜ਼ਰ ਆ ਰਿਹਾ ਵਾ ਵੀ ਕੌਣ ਧੱਕਾ ਕਰ ਰਿਹਾ ਤੇ ਕੌਣ ਧੱਕੇਸ਼ਾਹੀ ਕਰ ਰਿਹਾ ਵਾ। ਸੋ ਸਾਡੀ ਸਾਰੇ ਮੁਲਾਜ਼ਮ ਸਾਥੀਆਂ ਦੀ ਵੀ ਬੇਨਤੀ ਆ, ਸਾਰੇ ਹੀ ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਕਾਂ ਦੀ ਵੀ ਬੇਨਤੀ ਆ ਵੀ ਏਦਾਂ ਦੇ ਅਫਸਰਾਂ ਤੇ ਨਕੇਲ ਪਾਈ ਜਾਵੇ, ਇਹਨੂੰ ਤੁਰੰਤ ਸਸਪੈਂਡ ਕੀਤਾ ਜਾਵੇ ਅਤੇ ਇੱਕ ਐਗਜ਼ਾਮਪਲ ਸੈੱਟ ਕੀਤੀ ਜਾਵੇ ਵੀ ਇਹ ਜਦੋਂ ਪੰਜਾਬ ਵਿੱਚ ਆਮ ਆਦਮੀ ਪਾਰਟੀ ਸਰਕਾਰ ਆਈ ਸੀ ਤਾਂ ਆਮ ਲੋਕਾਂ ਲਈ ਆਈ ਸੀਗੀ, ਆਮ ਲੋਕਾਂ ਤੇ ਅਤਿਆਚਾਰ ਕਰਨ ਲਈ ਨਹੀਂ ਬਣੀ ਇਹ ਪਾਰਟੀ। ਸੋ ਸਰਕਾਰ ਦਾ ਅਕਸ ਵੀ ਇਹਦੇ 'ਚ ਖਰਾਬ ਹੋ ਰਿਹਾ ਵਾ। ਸਰਕਾਰ ਨੂੰ ਵੀ ਬੇਨਤੀ ਆ ਵੀ ਇੱਦਾਂ ਦੇ ਅਫਸਰਾਂ ਨੂੰ ਖੂੰਜੇ ਲਾਈਨ ਲਾ ਕੇ ਇਹਨੂੰ ਸਸਪੈਂਡ ਕਰਕੇ ਇੱਕ ਐਗਜ਼ਾਮਪਲ ਸੈੱਟ ਕਰੋ ਤਾਂ ਜੋ ਕੋਈ ਹੋਰ ਅਫਸਰ ਮੁਲਾਜ਼ਮਾਂ ਤੇ ਅਤਿਆਚਾਰ ਨਾ ਕਰ ਸਕੇ। ਸੋ ਮੇਰੀ ਬੇਨਤੀ ਆ, ਬਹੁਤ ਹੀ ਸਤਿਕਾਰਯੋਗ ਸੋਹਣਵੀਰ ਰਣੀਆ ਜੀ ਸਾਡੇ ਨਗਰ ਨਿਗਮ ਮੁਲਾਜ਼ਮ ਦੇ ਹੱਕਾਂ ਲਈ ਹਮੇਸ਼ਾ ਆਵਾਜ਼ ਬੁਲੰਦ ਕਰਦੇ ਆ ਰਹੇ ਆ। ਇਹਨਾਂ ਨੂੰ ਬੇਨਤੀ ਆ ਵੀ ਇਹ ਵੀ ਆਪਣੇ ਜਿਹੜਾ ਦੁੱਖ ਦਰਦ ਆ ਸਮਾਜ ਨੂੰ ਦੱਸਣ ਅਤੇ ਸਮਾਜ ਨੂੰ ਆਹਵਾਨ ਕਰਨ ਵੀ ਇੱਧਰ ਦੇ ਲੋਕਾਂ ਦਾ ਕੀ ਕਰਨਾ ਚਾਹੀਦਾ ਵਾ। ਸੋਹਣਵੀਰ ਰਣੀਆ ਜੀ।
ਜੋ ਬੋਲੇ ਸੋ ਨਿਰਭੈ। ਵਾਲਮੀਕੀ ਮਹਾਰਾਜ ਕੀ ਜੈ। ਅੱਜ ਜੋ ਡੀ ਜ਼ੋਨ ਤੇ ਵਿੱਕੀ ਸਹੋਤਾ ਜੀ ਸਮਾਜ ਦੀ ਤੇ ਮੁਲਾਜ਼ਮਾਂ ਦੀ ਜੋ ਹੱਕ ਦੀ ਗੱਲ ਕਰਨ ਗਏ ਸੀ, ਜੋ ਠੇਕੇਦਾਰੀ ਪ੍ਰਥਾ ਜਾਂ ਮੁਲਾਜ਼ਮਾਂ ਦੀ ਤਨਖਾਹ ਨਹੀਂ ਪੈ ਰਹੀ, ਜਾਂ ਫਿਰ ਅੱਜ ਪੱਚੀ ਤਰੀਕ ਹੋ ਗਈ ਆ, ਜਿਹੜੇ ਡੀਸੀ ਰੇਟ ਵਾਲੇ ਨੇ ਹਜੇ ਤੱਕ ਉਹਨਾਂ ਦੀ ਤਨਖਾਹ ਨਹੀਂ ਪਈ। ਔਰ ਦੂਜੀ ਗੱਲ, ਜਿਹੜਾ ਠੇਕੇਦਾਰੀ ਪ੍ਰਥਾ ਚੱਲ ਰਹੀ ਆ ਤੇ ਜਿਹੜਾ ਓਵਰਏਜ ਮੁਲਾਜ਼ਮਾਂ ਨੂੰ ਅ, ਪੱਕੇ ਕਰਨ ਦੀ ਜਿਹੜੀ ਸਰਕਾਰ ਤੇ ਕਾਰਪੋਰੇਸ਼ਨ ਦਾ ਮੇਅਰ ਤੇ ਕਮਿਸ਼ਨਰ ਜਿਹੜਾ ਰੋਜ਼ ਲਾਰੇ ਤੇ ਲਾਰੇ ਲਾ ਰਿਹਾ ਵਾ, ਅੱਜ ਉਹ ਸਾਡੇ ਮੁਲਾਜ਼ਮ ਵਿੱਕੀ ਸਹੋਤਾ ਜੀ ਦੇ ਨਾਲ ਗਏ ਸੀਗੇ ਤੇ ਉੱਥੇ ਜਿਹੜਾ ਜਗਦੇਵ ਸੇਖੋਂ ਜਿਹੜਾ ਜੋਨਲ ਕਮਿਸ਼ਨਰ ਲਾਇਆ ਵਾ, ਉਹਨੇ ਆ ਕੇ ਬਦਤਮੀਜ਼ੀ ਕੀਤੀ ਤੇ ਹੱਥੋਂ ਪਾਈ ਕੀਤੀ ਤੇ ਕੁੱਟਮਾਰ ਕੀਤੀ। ਤੇ ਹੁਣੇ ਹੁਣੇ ਉਹ ਮੀਡੀਆ ਦੇ ਨਾਲ ਉਹ ਅ, ਮੀਡੀਆ ਨਾਲ ਦੇਖਿਆ ਸੀ, ਮੈਂ ਹੁਣੇ ਬੋਲ ਰਿਹਾ ਸੀ ਕਿ ਮੈਂ ਉਹਨਾਂ ਨੂੰ ਸਮਝਾ ਰਿਹਾ ਸੀ ਵੀ ਉਹ ਤੁਸੀਂ ਕੈਮਰੇ ਦੇਖ ਲਓ, ਉਹ ਤਾਂ ਦੇਖ ਰਿਹਾ ਵਾ, ਕਿਉਂਕਿ ਜੋ ਵੀਡੀਓ ਚੱਲ ਰਹੀ ਆ ਉਹ ਦਿਖ ਰਹੀ ਆ। ਅਸੀਂ ਮਾਨਯੋਗ ਅ, ਪੁਲਿਸ ਕਮਿਸ਼ਨਰ ਸਾਹਿਬ ਤੋਂ ਮੰਗ ਕਰਦੇ ਆ ਕਿ ਜਿਹੜਾ ਇਹਨਾਂ ਨੇ ਧੱਕਾ ਕੀਤਾ ਮੁਲਾਜ਼ਮਾਂ ਦੇ ਨਾਲ, ਵੀ ਉਹਨਾਂ ਦੀ ਵੀ ਐਫ ਆਈ ਆਰ ਦਰਜ ਕੀਤੀ ਜਾਵੇ ਅਤੇ ਉਹਨਾਂ ਦਾ ਮੈਡੀਕਲ ਕਰਾਇਆ ਜਾਵੇ। ਅਤੇ ਨਾਲ ਮੈਂ ਸਮਾਜ ਨੂੰ ਵੀ ਬੇਨਤੀ ਕਰਦਾ ਵਾਂ ਕਿ ਵਿੱਕੀ ਸਹੋਤੇ ਨੇ ਆਪਣਾ ਕੋਈ ਪਰਸਨਲ ਨਹੀਂ ਲੈ ਕੇ ਗਿਆ ਸੀਗਾ। ਵਿੱਕੀ ਸਹੋਤਾ ਸਮਾਜ ਦੀ ਗੱਲ ਕਰਨ ਗਿਆ ਸੀਗਾ। ਵਿੱਕੀ ਓਵਰੇਜ ਮੁਲਾਜ਼ਮਾਂ ਦੀ ਗੱਲ ਕਰਨ ਗਿਆ ਸੀ। ਵਿੱਕੀ ਸਹੋਤਾ ਜਿਹੜੇ ਜਿਨ੍ਹਾਂ ਦੀ ਡੀਸੀ ਰੇਟ ਵਾਲਿਆਂ ਦੀ ਹਾਲੇ ਤੱਕ ਤਨਖਾਹ ਨਹੀਂ ਪਈ, ਉਹਨਾਂ ਦੀ ਗੱਲ ਕਰਨ ਗਿਆ ਸੀ। ਵਿੱਕੀ ਸਹੋਤਾ ਠੇਕੇਦਾਰਾਂ ਜਿਹੜੇ ਠੇਕੇਦਾਰੀ ਪ੍ਰਥਾ ਚੱਲ ਰਹੀ ਆ, ਉਹਨੂੰ ਬੰਦ ਕਰਾਉਣ ਵਾਸਤੇ ਉਹਦੀ ਗੱਲ ਕਰਨ ਗਿਆ ਸੀ। ਮੈਂ ਬੇਨਤੀ ਕਰਦਾ ਸਮਾਜ ਨੂੰ ਵੀ, ਮੁਲਾਜ਼ਮਾਂ ਨੂੰ ਵੀ, ਵੀ ਜਿੰਨੇ ਵੀ ਵੱਧ ਤੋਂ ਵੱਧ ਜੋ ਸਾਡੇ ਚੌਧਰੀ ਸਾਹਿਬ ਰਾਸ਼ਟਰੀ ਮੁੱਖ ਰਾਸ਼ਟਰੀ ਸੰਚਾਲਕ ਭਾਵਾਦਾਸ ਔਰ ਸਾਡੇ ਯੂਨੀਅਨ ਦੇ ਪ੍ਰਧਾਨ ਵੀ ਨੇ, ਔਰ ਜੋ ਵੀ ਡਿਸੀਜਨ ਹੋਊਗਾ ਅੱਗੇ ਆਪਾਂ ਚਾਹੇ ਉਹ ਜੇ ਉਹਨਾਂ ਤੇ ਨਹੀਂ ਕਾਰਵਾਈ ਹੁੰਦੀ, ਆਪਾਂ ਧਰਨਾ ਲਾਣਾ ਪਵੇ, ਚਾਹੇ ਜੋ ਮਰਜ਼ੀ ਕਰਨਾ ਪਵੇ, ਸਾਰੇ ਸਮਾਜ ਨੂੰ ਬੇਨਤੀ ਆ ਕਿ ਆਪਾਂ ਜੋ ਵੀ ਮੀਟਿੰਗ ਹੋਊਗੀ, ਮੀਟਿੰਗ ਤੋਂ ਬਾਅਦ ਜੋ ਮੈਸੇਜ ਲੱਗੂਗਾ, ਉਹ ਆਪਾਂ ਵੱਧ ਤੋਂ ਵੱਧ ਇਕੱਠੇ ਹੋਣਾ। ਜੈ ਭੀਮ, ਜੈ ਭਾਰਤ।
ਮੁਲਾਜ਼ਮ ਏਕਤਾ ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ।